ਕਾਜੀ ਝੂਠ ਬੋਲ ਮਲ ਖਾਏ, ਬ੍ਰਾਹਮਣ ਨਹਾਏ ਚੀਆ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇਗਾ ਬੰਦ। ਗੁਰੂ ਨਾਨਕ ਦੇਵ ਜੀ ਕਹਿੰਦੇ, ਜਿਹੜਾ ਕਾਜੀ ਹੈ ਨਾ, ਉਹ ਰੱਬ ਔਰ ਧਰਮ ਦੇ ਬਾਰੇ, ਰੱਬ ਧਰਮ ਦਾ ਸਹਾਰਾ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਦਾ। ਕਹਿੰਦੇ ਬ੍ਰਾਹਮਣ ਹੈ, ਬ੍ਰਾਹਮਣ ਕਹਿੰਦਾ ਫਲਾਣਾ ਤੀਰਥ ਬੜਾ ਪਵਿੱਤਰ ਹੈ, ਉੱਥੇ ਜਾ ਕੇ ਪਾਪ ਕੱਟ ਜਾਂਦੇ ਨੇ। ਤੇ ਉਹ ਆਪਣੇ ਧੰਦੇ ਦੇ ਲਈ, ਆਪਣਾ ਬਿਜ਼ਨਸ ਦੇ ਲਈ ਉਹਨੇ ਪਰਟੀਕੂਲਰ ਕੋਈ ਐਸਾ ਸਥਾਨ ਬਣਾ ਰੱਖਿਆ ਜਿੱਥੇ ਉਹਨੇ ਗੋਲਕ ਰੱਖੀ ਹੈ, ਆਪਣੀ ਗੋਲਕ ਭਰਵਾਉਣ ਦੇ ਲਈ ਰੱਬ ਔਰ ਧਰਮ ਦਾ ਸਹਾਰਾ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਦਾ ਕਿ ਫਲਾਣਾ ਤੀਰਥ ਬੜਾ ਪਵਿੱਤਰ ਹੈ, ਉੱਥੇ ਨਹਾਉਣ ਨਾਲ ਪਾਪ ਕੱਟੇ ਜਾਂਦੇ ਨੇ। ਕਹਿੰਦੇ ਜੋਗੀ ਜੁਗਤ ਨਾ ਜਾਣੇ ਅੰਧ। ਕਹਿੰਦੇ ਜੋਗੀ ਪੁੱਠੇ ਸਿੱਧੇ ਹੋ ਕੇ ਰਿੱਧੀਆਂ ਸਿੱਧੀਆਂ ਕਰਦੇ ਰਹਿੰਦੇ ਨੇ। ਇਹ ਖਾਣਾ ਭਾਵੇਂ ਘੱਟ ਖਾਂਦੇ ਹੋਣ, ਪਰ ਇਹ ਕਦੇ ਪੁੱਠੇ ਲਟਕਦੇ ਨੇ, ਕਦੇ ਕਹਿੰਦੇ ਨੇ ਸਾਹ ਇੱਥੋਂ ਲੈਣਾ ਹੈ, ਕਦੇ ਕੁੰਡਲੀਨੀਆਂ ਜਾਗਰਤ ਕਰਦੇ ਫਿਰਦੇ ਨੇ। ਪਰ ਕਹਿੰਦੇ ਜੁਗਤੀ ਬਾਰੇ ਇਹਨਾਂ ਨੂੰ ਵੀ ਨਹੀਂ ਪਤਾ ਹੈਗਾ, ਜ਼ਿੰਦਗੀ ਜਿਉਣੀ ਕਿਵੇਂ ਹੈ ਪਤਾ ਇਹਨਾਂ ਨੂੰ ਵੀ ਨਹੀਂ ਹੈਗਾ। ਗੁਰੂ ਸਾਹਿਬ ਜੀ ਕਹਿੰਦੇ ਇਹ ਤਿੰਨੋਂ ਉਜਾੜੇਗਾ ਬੰਦ। ਕਹਿੰਦੇ ਇਹ ਤਿੰਨਾਂ ਨੇ ਬੇੜਾ ਗਰਕ ਕਰਤਾ ਸਮਾਜ ਦਾ। ਅੱਜ ਅਸੀਂ ਜਿੰਨੇ ਹਿੰਦੁਸਤਾਨ ਦੇ ਵਿੱਚ ਧਾਰਮਿਕ ਸਥਾਨ ਨੇ, ਇੰਨੇ ਕਿਤੇ ਨਹੀਂ ਹੈਗੇ। ਜਿੰਨਾ ਰੱਬ ਰੱਬ ਧਰਮ ਧਰਮ ਇੱਥੇ ਕੀਤਾ ਜਾਂਦਾ, ਇੰਨਾ ਕਿਤੇ ਨਹੀਂ ਕੀਤਾ ਜਾਂਦਾ। ਬਹੁਤ ਕੰਟਰੀਆਂ ਐਸੀਆਂ ਹੈ ਜਿਹੜੀਆਂ ਨਾਸਤਕ ਨੇ। ਅਮੀਰ ਤੋਂ ਅਮੀਰ ਜਿਹੜੇ ਫੋਰਨ ਕੰਟਰੀਆਂ ਦੇ ਵਿੱਚ ਬੈਠੇ ਹੋਏ ਨੇ, ਜਿਨ੍ਹਾਂ ਨੇ ਅਰਬਾਂ ਖਰਬਾਂ ਦੇ ਵਿੱਚ ਪੈਸਾ ਕਮਾਉਂਦੇ ਨੇ, ਉਹ ਵੀ ਕਿਤੇ ਨਾ ਕਿਤੇ ਤੁਹਾਨੂੰ ਨਾਸਤਕ ਹੀ ਮਿਲਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕੋਈ ਐਸਾ ਰੱਬ ਨਹੀਂ ਹੈ ਜਿਹਨੇ ਆ ਕੇ ਸਾਡੀ ਬਾਂਹ ਫੜਨੀ ਹੈ ਜਾਂ ਫਿਰ ਕੋਈ ਸਾਡੇ ਕੰਮ ਵਿਗੜੇ ਹੋਏ ਕਾਜ ਨੂੰ ਸਵਾਰੂਗਾ। ਗੁਰੂ ਨਾਨਕ ਦੇਵ ਜੀ ਨੇ ਬਹੁਤ ਪਹਿਲਾਂ ਕਹਿਤਾ ਸੀ, ਬਹੁਤ ਪਹਿਲਾਂ ਉਹਨਾਂ ਨੇ ਕਹਿਤਾ ਸੀ, ਆਪਣੇ ਹੱਥੀਂ ਆਪੇ ਕਾਜ ਸਵਾਰੀਅਨ। ਕਹਿੰਦੇ ਆਪਣੇ ਹੱਥਾਂ ਦੇ ਨਾਲ ਆਪਣੇ ਕੰਮ ਨੂੰ ਸਵਾਰ, ਆਪਣੇ ਵਿਗੜੇ ਹੋਏ ਕੰਮਾਂ ਨੂੰ ਸਵਾਰ। ਗੁਰੂ ਸਾਹਿਬ ਜੀ ਜਦੋਂ ਹੋਏ, ਉਹਨਾਂ ਨੇ ਲੰਗਰ ਲਗਾਏ। ਅਸੀਂ ਕਹਿੰਦੇ ਹਾਂ ਨਾ ਗੁਰੂ ਸਾਹਿਬ ਜੀ ਨੇ ਲੰਗਰ ਲਾਏ। ਲੰਗਰ ਲਾਉਣ ਦਾ ਮਤਲਬ ਵੀ ਔਰ ਇਹ ਸੀਗਾ ਕਿ ਜਿੱਥੇ ਨੀਵੀਂ ਜਾਤ ਵਾਲਿਆਂ ਨੂੰ ਦੁਤਕਾਰਿਆ ਜਾਂਦਾ ਸੀ, ਉੱਚੀ ਜਾਤ ਵਾਲਾ ਨੀਵੀਂ ਜਾਤ ਵਾਲੇ ਨੂੰ ਮੰਦਾ ਬੋਲਦਾ ਸੀ, ਉੱਥੇ ਗੁਰੂ ਸਾਹਿਬ ਜੀ ਨੇ ਲੰਗਰ ਦਾ ਕਨਸੈਪਟ ਲਿਆਂਦਾ। ਉੱਥੇ ਗੁਰੂ ਸਾਹਿਬ ਜੀ ਨੇ ਸਰੋਵਰ ਜਿਹੜੇ ਹੈਗੇ ਆ, ਇੱਕ ਪਾਣੀ ਦੇ ਵਿੱਚ, ਇਕੱਠੇ ਪਾਣੀ ਦੇ ਵਿੱਚ ਹੋਰ ਇਕੱਠੇ ਰੋਟੀ ਖਾਣ ਦਾ ਸੰਗਤ ਬਣਾ ਕੇ ਸੰਗਤ ਦਾ ਇੱਕ ਉਦਾਹਰਣ ਉਹਨਾਂ ਨੇ ਉਸ ਸਮੇਂ ਦੀ ਸਮਾਜ ਨੂੰ ਦਿੱਤੀ ਹੈ, ਇੱਕ ਸੋਹਣੇ ਸਮਾਜ ਦੀ ਸਿਰਜਣਾ ਕੀਤੀ ਹੈ। ਉਹਦਾ ਕਾਰਨ ਸੀ ਕਿਉਂਕਿ ਪੁਜਾਰੀ ਜਿਹੜਾ ਸੀ ਨਾ, ਉਹ ਨੀਵੀਂ ਜਾਤ ਵਾਲੇ ਨੂੰ ਨੇੜੇ ਨਹੀਂ ਲੱਗਣ ਦਿੰਦਾ ਸੀ। ਅੱਜ ਪਿੱਛੇ ਕੁ ਨਾ ਇੱਕ ਘਟਨਾ ਵਾਪਰੀ, ਇੱਕ ਯੋਗਾ ਕਰਨ ਵਾਲੀ ਲੜਕੀ ਆਈ, ਉਹਨੇ ਪਤਾ ਨਹੀਂ ਹਰਿਮੰਦਰ ਸਾਹਿਬ ਦੇ ਵਿੱਚ ਐਂਟਰ ਹੋਈ, ਉਹਨੇ ਉੱਥੇ ਮੱਥਾ ਨਹੀਂ ਟੇਕਿਆ, ਦਰਬਾਰ ਸਾਹਿਬ ਜਾ ਕੇ ਪਤਾ ਨਹੀਂ ਟੇਕਿਆ ਨਹੀਂ ਟੇਕਿਆ, ਲੇਕਿਨ ਉਹਨੇ ਨਾ, ਉਹ ਯੋਗਾ ਕਰਦੀ ਸੀ ਕੁੜੀ, ਤੇ ਉਹ ਇੱਕ ਯੋਗਾ ਦੀ ਖਿਲਾੜੀ ਸੀ। ਯੋਗਾ ਉਹਨੇ ਇੱਕ ਪਰਿਕਰਮਾ ਦੇ ਵਿੱਚ ਯੋਗਾ ਉਹਨੇ ਕਰਤਾ ਸਰੋਵਰ ਦੇ ਲਾਗੇ ਤਾਗੇ, ਤੇ ਉਹਦੀ ਵੀਡੀਓ, ਉਹ ਫੋਟੋ ਕੈਮਰੇ ਵਿੱਚ ਕੈਪਚਰ ਹੋ ਗਈ, ਤੇ ਜਿੱਦਾਂ ਹੀ ਕੈਪਚਰ ਹੋਈ ਆ, ਉਸ ਕੁੜੀ ਤੇ FIR ਦਰਜ ਵੀ ਕਰਵਾਈ ਗਈ, ਤੇ ਉਹਦੇ ਖਿਲਾਫ ਕਾਫੀ ਆਵਾਜ਼ ਉੱਠੀ, ਕਾਫੀ ਲੋਕਾਂ ਨੇ ਉਹਨੂੰ ਮੰਦਾ ਬੋਲਣਾ ਸ਼ੁਰੂ ਕੀਤਾ। ਉਹ ਕੁੜੀ ਪੰਜਾਬ ਤੋਂ ਆਊਟ ਆਫ ਸਟੇਟ ਦੀ ਰਹਿਣ ਵਾਲੀ ਸੀ, ਤੇ SGPC ਉਹਨਾਂ ਨੇ FIR ਦਰਜ ਕਰਾ ਕੇ ਉਸ ਲੜਕੀ ਤੇ ਕੜੀ ਤੋਂ ਕੜੀ ਨਿੰਦਾ ਉਹਦੀ ਕੀਤੀ ਤੇ ਨਾਲ ਉਹਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਕਿ ਸਾਡੇ ਗੁਰੂ ਸਾਹਿਬਾਂ ਦੀ, ਸਾਡੇ ਧਾਰਮਿਕ ਸਥਾਨ ਦੀ ਇਹਨੇ ਬੇਅਦਬੀ ਕੀਤੀ ਹੈ।
ਇੱਕ ਨਾ ਮੁਸਲਮਾਨ, ਇੱਕ ਕੋਈ ਮੁਸਲਮਾਨ ਆਇਆ ਹਰਿਮੰਦਰ ਸਾਹਿਬ ਦੇ ਵਿੱਚ, ਪਰਿਕਰਮਾ ਦੇ ਵਿੱਚ ਗਿਆ। ਪਰਿਕਰਮਾ ਕਰਕੇ ਉਹਨੇ ਸਰੋਵਰ ਦੇ ਜਲ ਨੂੰ ਆਪਣੇ ਉੱਪਰ ਜਿਵੇਂ ਛਿੜਕਦੇ ਆ, ਉਵੇਂ ਛਿੜਕ ਕੇ ਮੂੰਹ 'ਚ ਉਹ ਜਲ ਨੂੰ ਲੈ ਕੇ ਕੁਰਲੀ ਕਰਕੇ ਫਿਰ ਉਹ ਜਲ ਨੂੰ ਵਾਪਸ ਹੀ ਮੂੰਹ ਦੇ ਵਿੱਚੋਂ ਸਿੱਟ ਕੇ ਉਹ ਸਰੋਵਰ ਦੇ ਵਿੱਚ ਸਿੱਟਿਆ ਉਹਨੇ, ਕੁਰਲੀ ਕੀਤੀ। ਮਤਲਬ ਕੁਰਲੀ ਕਰਕੇ ਉਸ ਜਲ ਨੂੰ ਫਿਰ ਸਰੋਵਰ ਦੇ ਵਿੱਚ ਸਿੱਟਤਾ ਉਹਨੇ। ਇਹ ਘਟਨਾ ਹੋਈ ਹੈ, ਇੱਕ ਨਵੀਂ ਇਹ ਖਬਰ ਚੱਲ ਰਹੀ ਹੈ ਅੱਜ ਦੇ ਟਾਈਮ 'ਚ ਵਿੱਚ। ਮੈਂ ਇਹ ਕਹਿਣਾ ਚਾਹੁੰਦਾ ਸੀ ਦੋਸਤੋ, ਅਸੀਂ ਕਿਤੇ ਨਾ ਕਿਤੇ ਐਸੇ ਧਰਮ ਦੇ ਵਿੱਚ ਫਸੇ ਪਏ ਹਾਂ ਕਿ ਜਦੋਂ ਕੋਈ ਲੜਕੀ ਯੋਗਾ ਕਰ ਜਾਵੇ ਤੇ ਤਾਂ ਸਾਡੀ ਭਾਵਨਾ ਭਟਕ ਜਾਂਦੀਆਂ ਨੇ, ਪਰ ਜੇ ਕੋਈ ਮੁਸਲਮ ਆ ਕੇ ਕੁਰਲੀ ਕਰ ਜਾਵੇ, ਫਿਰ ਸਾਡੇ ਤੋਂ ਬੋਲਿਆ ਵੀ ਨਹੀਂ ਜਾਂਦਾ, ਨਾ ਅਸੀਂ ਕੁਝ ਕਰ ਸਕਦੇ, ਨਾ FIR ਦਰਜ ਕਰਾ ਸਕਦੇ ਹਾਂ। ਅਸੀਂ ਜਿਹੜੀ ਹਮੇਸ਼ਾ ਇੱਕ ਚੀਜ਼ ਦੇਖੀ ਜਾਂਦੀ ਹੈ ਕਿ ਧਿਰ ਕਿਹੜੀ ਅੱਗੇ ਹੈ, ਅੱਗੇ ਬੰਦਾ ਕਿਹੜਾ ਹੈ। ਜੇ ਉਹ ਤਕੜਾ ਹੈ, ਫਿਰ ਤਾਂ ਨੀਵੇਂ ਪੈ ਜਾਵਾਂਗੇ, ਜੇ ਕਮਜ਼ੋਰਾ ਜਿਹਾ ਹੈ, ਫਿਰ ਪੈ ਜਾਵਾਂਗੇ ਉਹਦੇ ਤੇ, ਫਿਰ ਉਹ ਸਾਡਾ ਕੁਝ ਨਹੀਂ ਵਿਗਾੜ ਸਕਦਾ। ਇੱਕ ਵੀਡੀਓ ਹੋਰ ਦੇਖ ਰਿਹਾ ਸੀ ਮੈਂ, ਇੱਕ ਦਲਿਤ ਨਾਂ ਦੀ, ਇੱਕ ਦਲਿਤ ਤੋਂ ਦਲਿਤ ਸੀ ਲੇਡੀਜ਼, ਉਹ ਦਰਬਾਰ ਸਾਹਿਬ ਦੇ ਵਿੱਚ ਪਤਾ ਨਹੀਂ ਮੱਥਾ ਟੇਕਣ ਗਈ, ਉਹਦੇ ਪਰਸ ਦੇ ਵਿੱਚ ਪਤਾ ਨਹੀਂ ਕੀ ਸੀ ਤੇ ਉਹਦਾ ਪਰਸ ਸਪੈਸ਼ਲੀ ਚੈੱਕ ਕੀਤਾ ਗਿਆ। ਅਸੀਂ ਹੁਣ ਜਿਹੜੇ ਵੱਡੇ ਵੱਡੇ ਲੀਡਰ ਜਾਂਦੇ ਨੇ ਧਾਰਮਿਕ ਸਥਾਨ ਦੇ ਵਿੱਚ, ਕਈ ਵਾਰੀ ਅਸੀਂ ਦਰਬਾਰ ਸਾਹਿਬ ਦੇ ਵਿੱਚ ਦੇਖਦੇ ਹਾਂ, ਵੱਡੇ ਵੱਡੇ ਲੀਡਰ ਜਾਂਦੇ ਨੇ। ਹੁਣ ਇਹਨਾਂ ਦੀ ਜੇਬਾਂ ਦੇ ਵਿੱਚ ਕੀ ਆ? ਇਹਨਾਂ ਦੀ ਜੇਬਾਂ ਦੇ ਵਿੱਚ ਗੈਰ ਕਾਨੂੰਨੀ ਚੀਜ਼ ਹੋ ਸਕਦੀ ਹੈ, ਜਿਹੜੀ ਗੁਰਦੁਆਰਿਆਂ ਦੇ ਵਿੱਚ, ਧਾਰਮਿਕ ਸਥਾਨਾਂ ਤੇ ਨਹੀਂ ਲੈ ਕੇ ਜਾ ਸਕਦੇ, ਪਰ ਇਹਨਾਂ ਦੀਆਂ ਕੋਈ ਸਿਕਿਉਰਿਟੀ ਚੈੱਕ ਥੋੜ੍ਹਾ ਨਾ ਕਰਦਾ। ਜਥੇਦਾਰ ਇਹਨਾਂ ਦੀਆਂ ਜੇਬਾਂ ਵਿੱਚ ਹੱਥ ਪਾ ਕੇ ਥੋੜ੍ਹਾ ਚੈੱਕ ਕਰ ਸਕਦੇ ਆ। ਹੁਣ ਉਹਨਾਂ ਦੀ ਜੇਬਾਂ 'ਚ ਸਿਗਰਟ ਵੀ ਹੋ ਸਕਦੀ ਹੈ, ਤਮਾਕੂ ਵੀ ਹੋ ਸਕਦਾ ਹੈ, ਕੁਝ ਵੀ ਨਸ਼ਾ ਪੱਤਾ ਤਾਂ ਹੋ ਹੀ ਸਕਦਾ ਹੈ। ਇਹ ਕਿਹੜਾ ਲੀਡਰ ਸ਼ੀਡਰ ਬਿਨਾਂ ਨਸ਼ੇ ਪੱਤੇ ਤੋਂ ਰਹਿੰਦੇ ਨੇ? ਗੱਲ ਸਾਰੀ ਇਹ ਹੈ ਦੋਸਤੋ, ਅਸੀਂ ਧੱਕਾ ਉੱਥੇ ਕਰਦੇ ਹਾਂ ਜਿਹੜਾ ਸਾਡੇ ਤੋਂ ਛੋਟਾ ਹੁੰਦਾ ਹੈ। ਅਸੀਂ ਆਪਣੇ ਵੱਡੇ ਧਿਰ ਵਾਲੇ ਨਾਲ ਧੱਕਾ ਨਹੀਂ ਕਰ ਸਕਦੇ। ਕਮਜ਼ੋਰ ਇਨਸਾਨ ਤੇ ਅਸੀਂ ਆਪਣਾ ਜ਼ੋਰ ਵਿਖਾ ਸਕਦੇ ਹਾਂ, ਪਰ ਤਕੜੇ ਤੇ ਨਹੀਂ ਵਿਖਾ ਸਕਦੇ। ਇਹ ਬਹੁਤ ਬੜਾ ਮਹੱਤਵ ਰੱਖਦਾ ਹੈ ਕਿ ਸਾਹਮਣੇ ਬੰਦਾ ਕਿਹੋ ਜਿਹਾ ਹੈ। ਗੱਲ ਸਾਰੀ ਇਹ ਹੈ, ਜੇ ਅਸੀਂ ਯੋਗਾ ਵਾਲੀ ਕੁੜੀ ਤੇ FIR ਦਰਜ ਕਰਾ ਸਕਦੇ ਹਾਂ, ਉਹਦੇ ਖਿਲਾਫ ਇੰਨੀ ਨਿੰਦਾ ਕਰ ਸਕਦੇ ਹਾਂ, ਫਿਰ ਅਸੀਂ ਇਸ ਦੇ ਖਿਲਾਫ ਕਿਉਂ ਨਹੀਂ ਕਰ ਸਕਦੇ? ਗੱਲ ਇਹ ਹੈ ਸਾਰੀ ਕਿ ਕਿਹਨੂੰ ਅਸੀਂ ਛੱਡਣਾ ਹੈ, ਕਿਹਦੇ ਤੇ ਅਸੀਂ ਚੜ੍ਹਨਾ ਹੈ, ਇਹ ਅਸੀਂ ਇੱਕ ਸਾਈਕੀ ਕ੍ਰੀਏਟ ਕਰਕੇ ਬੈਠੇ ਹਾਂ। ਗੱਲ ਸਾਰੀ ਇਹ ਹੈ, ਕਿਤੇ ਤਾਂ ਇਹ ਕਿਹਾ ਜਾਂਦਾ ਕਿ ਟੋਪੀ ਪਾ ਕੇ ਗੁਰਦੁਆਰਿਆਂ ਦੇ ਵਿੱਚ, ਧਾਰਮਿਕ ਸਥਾਨਾਂ ਤੇ, ਗੁਰਦੁਆਰਿਆਂ 'ਚ ਸਪੈਸ਼ਲੀ ਨਹੀਂ ਜਾ ਸਕਦੇ। ਕੋਈ ਬੰਦਾ ਟੋਪੀ ਪਾ ਕੇ ਸਾਡਾ, ਚਾਹੇ ਉਹ ਪੰਜਾਬੀ ਹੋਵੇ, ਕੋਈ ਵੀ ਹੋਵੇ, ਹੁਣ ਮੈਂ ਦਸਤਾਰ ਬੰਨ੍ਹੀ ਹੈ, ਮੇਰੀ ਤੁਸੀਂ ਵੀਡੀਓ ਵੀ ਦੇਖਿਓ, ਟੋਪੇ ਵਿੱਚ ਵੀਡੀਓ ਹੋਏਗੀ, ਉਹਨਾਂ ਵਾਲਾ ਟੋਪਾ ਮੈਂ ਕਈ ਵਾਰੀ ਪਾ ਲੈਣਾ, ਟੋਪੀ ਵੀ ਪਾ ਲੈਣਾ।
ਪਰ ਟੋਪਾ ਪਾ ਕੇ, ਟੋਪੀ ਪਾ ਕੇ ਤੁਸੀਂ ਧਾਰਮਿਕ ਸਥਾਨ ਦੇ ਵਿੱਚ ਐਂਟਰ ਨਹੀਂ ਹੋ ਸਕਦੇ, ਕਹਿੰਦੇ ਮਰਿਆਦਾ ਹੈ। ਲੇਕਿਨ ਜੇ ਕੋਈ ਮੁਸਲਮ ਐਂਟਰ ਹੋ ਜਾਵੇ ਤੇ ਕਹਿੰਦੇ ਇਹਨਾਂ ਤੇ ਕੋਈ ਸਾਡੀ ਮਰਿਆਦਾ ਨਹੀਂ ਹੈ। ਕਿਉਂ? ਗੁਰਦੁਆਰੇ ਦੀ ਤਾਂ ਮਰਿਆਦਾ ਬਣੀ ਹੋਈ ਹੈ, ਕਹਿੰਦੇ ਕਿ ਬਿਨਾਂ ਟੋਪੀ ਵਾਲਾ ਐਂਟਰ ਹੀ ਨਹੀਂ ਹੋ ਸਕਦਾ, ਦਸਤਾਰ ਤੇ ਸਿਰ ਢੱਕ ਕੇ ਆਉਣਾ ਹੈ, ਤੁਸੀਂ ਟੋਪੀ ਪਾ ਕੇ ਆ ਹੀ ਨਹੀਂ ਸਕਦੇ। ਪਰ ਇੱਕ ਮੁਸਲਿਮ ਕਿਵੇਂ ਐਂਟਰ ਹੋ ਜਾਂਦੇ ਨੇ? ਉਹਨਾਂ ਦੇ ਸਿਰਾਂ ਤੇ ਤਾਂ ਟੋਪੀਆਂ ਨੇ। ਕਹਿਣ ਦਾ ਮਤਲਬ ਉਹਨਾਂ ਦਾ ਧਰਮ ਹੈ ਟੋਪੀ ਪਾਉਣਾ, ਸਾਡਾ ਧਰਮ ਹੈ ਦਸਤਾਰ ਬੰਨ੍ਹਣੀ। ਤੇ ਗੁਰਦੁਆਰੇ ਦੇ ਵਿੱਚ ਸਿਰਫ ਉਹ ਆਵੇ ਜਿਹਨੇ ਦਸਤਾਰ ਬੰਨ੍ਹੀ ਹੋਵੇ, ਪਰ ਟੋਪੀ ਵਾਲਾ ਐਂਟਰ ਨਹੀਂ ਹੋ ਸਕਦਾ। ਜੇ ਟੋਪੀ ਵਾਲਾ ਐਂਟਰ ਹੋਏਗਾ, ਚਾਹੇ ਉਹ ਪੰਜਾਬੀਆਂ ਦਾ ਹੋਵੇ, ਚਾਹੇ ਉਹ ਸਿੱਖਾਂ ਦਾ ਹੋਵੇ, ਉਹਦਾ ਕੁਟਾਪਾ ਚੜ੍ਹੇਗਾ। ਲੇਕਿਨ ਹੋਰ ਧਰਮ ਜਾਂ ਹੋਰ ਕੌਮ ਦਾ ਹੋਏਗਾ, ਉਹਨੂੰ ਅਸੀਂ ਕੁਛ ਨਹੀਂ ਕਹਿ ਸਕਦੇ। ਗੱਲ ਪਤਾ ਕੀ ਹੈ? ਇਹ ਅਸੀਂ ਆਪ ਬਣਾਈ ਹੋਏ ਨੇ ਰੂਲ ਕਿ ਕਿਹਨੂੰ ਕੁੱਟਣਾ ਹੈ, ਕਿਹਨੂੰ ਨਹੀਂ ਕੁੱਟਣਾ। ਜਿਹੜੇ ਪੁਲਿਸ ਵਾਲੇ ਹੁੰਦੇ ਨੇ ਨਾ, ਪੁਲਿਸ ਵਾਲੇ, ਕਈ ਵਾਰੀ ਤੁਸੀਂ ਕਾਨੂੰਨ ਦਾ ਡੰਡਾ ਦੇਖਿਓ, ਕਾਨੂੰਨ ਦਾ ਡੰਡਾ ਸਿਰਫ ਉਹਨਾਂ ਤੇ ਵੱਜਦਾ ਜਿਹੜਾ ਗਰੀਬ ਹੁੰਦਾ। ਉਹ ਕਾਨੂੰਨ ਦਾ ਡੰਡਾ ਉਹਨਾਂ ਤੇ ਨਹੀਂ ਵੱਜਦਾ ਜਿਹੜੇ ਦੇਸ਼ ਨੂੰ ਖਾ ਰਹੇ ਹੁੰਦੇ ਨੇ, ਖੋਖਲਾ ਕਰ ਰਹੇ ਹੁੰਦੇ ਨੇ, ਜਿਹੜੇ ਸਮਾਜ ਦੇ ਲੋਕਾਂ ਨੂੰ ਲੁੱਟ ਰਹੇ ਹੁੰਦੇ ਨੇ, ਸਮਾਜ ਦੇ ਲੋਕਾਂ ਦੇ ਵੋਟਾਂ ਲੈ ਕੇ ਜਿਹੜੇ ਲੋਕਾਂ ਦੇ ਨਾਲ ਧੋਖਾ ਕਰਦੇ ਨੇ, ਉਹਨਾਂ ਤੇ ਨਹੀਂ ਉੱਠਦਾ ਕਾਨੂੰਨ ਦਾ ਡੰਡਾ। ਕਾਨੂੰਨ ਉਹਨਾਂ ਨੂੰ ਮਾਫ ਵੀ ਕਰ ਦਿੰਦਾ, ਕਾਨੂੰਨ ਉਹਨਾਂ ਨੂੰ ਛੱਡ ਵੀ ਦਿੰਦਾ, ਕਾਨੂੰਨ ਉਹਨਾਂ ਨੂੰ ਬਖਸ਼ ਵੀ ਦਿੰਦਾ। ਪਰ ਆਮ ਬੰਦਾ ਜੇ ਛੋਟੀ ਤੋਂ ਛੋਟੀ ਗਲਤੀ ਵੀ ਕਰਤੀ, ਉਹਨੂੰ ਵੱਡੀ ਤੋਂ ਵੱਡੀ ਕਾਰਵਾਈ ਹੁੰਦੀ ਹੈ, ਵੱਡੀ ਤੋਂ ਵੱਡੀ ਸਜ਼ਾ ਦਿੱਤੀ ਜਾਂਦੀ ਹੈ। ਇਹ ਪਤਾ ਕਿਉਂ? ਕਿ ਸ਼ੋਸ਼ਣ ਕਿਵੇਂ ਕਰਨਾ ਹੈ। ਜਦੋਂ ਕੋਈ ਲੀਡਰ ਕਿਸੇ ਦੇ ਘਰ ਆਉਂਦਾ ਹੈ ਨਾ ਵੋਟਾਂ ਲੈਣ, ਜੇ ਬੰਦਾ ਪੋਚਾ ਲਾ ਰਿਹਾ ਹੋਵੇ ਘਰ ਦੇ ਵਿੱਚ ਜਾਂ ਬੰਦਾ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਹੁੰਦਾ, ਉਹਦੀ ਕੱਸੀ ਫੜ ਕੇ ਵੱਟ ਬਣਾਉਣ ਲੱਗ ਜਾਂਦਾ, ਬੰਨਾ ਬਣਾਉਣ ਲੱਗ ਜਾਂਦਾ। ਮੈਂ ਵੀ ਕਿਸਾਨ ਦਾ ਪੁੱਤ ਹਾਂ ਜੀ, ਦੇਖੋ ਅਸੀਂ ਵੀ ਖੇਤਾਂ 'ਚ ਕੰਮ ਕਰੀਦਾ ਸੀ, ਇਹ ਤਾਂ ਸਾਡੇ ਖੂਨ ਦੇ ਵਿੱਚ ਹੈ। ਜਦੋਂ ਵੋਟਾਂ ਮਿਲ ਜਾਂਦੀਆਂ, ਫਿਰ ਕਹਿੰਦਾ, "ਤੂੰ ਕੌਣ, ਮੈਂ ਕੌਣ?" ਗੱਲ ਇਹ ਹੈ ਸਾਰੀ। ਗਰੀਬਾਂ ਨੂੰ ਵਰਤਿਆ ਜਾਂਦਾ ਹਮੇਸ਼ਾ। ਜਿਹੜਾ ਤਕੜਾ ਹੁੰਦਾ, ਉਹਨੂੰ ਕੁਛ ਨਹੀਂ ਕਿਹਾ ਜਾਂਦਾ। ਇਸ ਕਰਕੇ ਗੱਲ ਇਹ ਹੈ, ਕੰਸੈਪਟ ਇਹ ਹੈ ਕਿ ਦਰਬਾਰ ਸਾਹਿਬ ਹੈ, ਅਸੀਂ ਕਹਿੰਦੇ ਸਰੋਵਰ ਬੜਾ ਪਵਿੱਤਰ ਹੈ। ਸਰੋਵਰ ਵਿੱਚ ਨਹਾ ਕੇ ਬੀਬੀ ਰਜਨੀ ਦਾ ਘਰ ਵਾਲੇ ਦਾ ਕੋਹੜ ਠੀਕ ਹੋ ਗਿਆ ਸੀ। ਸਰੋਵਰ ਵਿੱਚ ਨਹਾਉਣ ਦੇ ਨਾਲ ਸ਼ੂਗਰ ਠੀਕ ਹੋ ਜਾਂਦੀ ਹੈ। ਕਹਿੰਦੇ ਸਰੋਵਰ ਵਿੱਚ ਨਹਾਉਣ ਦੇ ਨਾਲ ਵੱਡੀ ਤੋਂ ਵੱਡੀ ਬਿਮਾਰੀ ਠੀਕ ਹੋ ਜਾਂਦੀ ਹੈ। ਜਦੋਂ ਇਹਨਾਂ ਨੂੰ ਕੋਈ ਬਿਮਾਰੀ ਹੁੰਦੀ ਹੈ ਜਥੇਦਾਰਾਂ ਨੂੰ, ਜਾਂ ਇਹਨਾਂ ਪ੍ਰਬੰਧਕਾਂ ਨੂੰ ਬਿਮਾਰੀ ਹੁੰਦੀ ਹੈ, ਫਿਰ ਡਾਕਟਰ ਵੱਲ ਨੂੰ ਮੂੰਹ ਕਰਦੇ ਨੇ, ਫਿਰ ਹੋਸਪਿਟਲਾਂ ਵੱਲ ਨੂੰ ਮੂੰਹ ਕਰਦੇ ਨੇ, ਕਿਉਂਕਿ ਫਿਰ ਸ਼ਕਤੀ ਨਹੀਂ ਰਹਿੰਦੀ ਸਰੋਵਰ ਵਿੱਚ। ਸ਼ਕਤੀ ਸਿਰਫ ਆਮ ਲੋਕਾਂ ਦੇ ਲਈ ਹੈ। ਸਰੋਵਰ ਸਿਰਫ ਨਹਾਉਣ ਤੱਕ ਰੱਖੇ ਜਾਣ, ਸਰੋਵਰ ਦਾ ਮਹੱਤਵ ਉਨਾ ਰੱਖਿਆ ਜਾਵੇ ਜਿੱਥੇ ਤੱਕ ਹੈ। ਪਰ ਜੇ ਅਸੀਂ ਇਹ ਗੱਲ ਕਰਾਂਗੇ ਕਿ ਸਰੋਵਰ ਬਹੁਤ ਪਵਿੱਤਰ ਹੈ, ਸਰੋਵਰ ਪਵਿੱਤਰ ਨਹੀਂ ਦੋਸਤੋ। ਜੇ ਬੀਬੀ ਰਜਨੀ ਦਾ ਘਰ ਵਾਲਾ ਠੀਕ, ਕੋਹੜ ਪੂਰਾ ਠੀਕ ਹੋ ਸਕਦਾ, ਫਿਰ ਅੱਜ ਦੇ ਟਾਈਮ ਦੇ ਵਿੱਚ ਅਸੀਂ ਕਹੀਏ ਕਿ ਸਾਡਾ ਸ਼ੂਗਰ ਠੀਕ ਹੋਣੀ ਚਾਹੀਦੀ ਹੈ, ਸਾਡੀ ਡਾਇਬਟੀਜ਼ ਠੀਕ ਹੋਣੀ, ਸਾਡਾ ਕੈਂਸਰ ਠੀਕ ਹੋਣਾ ਚਾਹੀਦਾ ਹੈ। ਜੇ ਇਹ ਨਾ ਠੀਕ ਹੋਇਆ, ਫਿਰ ਤਾਂ ਲੋਕ ਟੁੱਟਣਗੇ ਦੋਸਤੋ। ਅਸੀਂ ਤਾਂ ਆਪਣੀਆਂ ਸਾਖੀਆਂ ਦੇ ਵਿੱਚ ਵੀ ਜਾਦੂਗਰ ਵਾਲੀ ਪਰਸਨੈਲਿਟੀ ਬਣਾ ਕੇ ਰੱਖਤੀ ਗੁਰੂ ਸਾਹਿਬਾਂ ਨੂੰ, ਜਦ ਕਿ ਗੁਰੂ ਸਾਹਿਬਾਂ ਜੀ ਨੇ ਅਕਲ ਦੀ ਗੱਲ ਕੀਤੀ ਹੈ, ਸਮਝ ਦੀ ਗੱਲ ਕੀਤੀ ਹੈ, ਅਕਲੀ ਪਾਈਏ ਮਾਨ।
ਇਸ ਕਰਕੇ ਦੋਸਤੋ, ਬਹੁਤ ਕੁਝ ਜਿਹੜਾ ਹੈਗਾ ਹੈ, ਸਾਡੇ ਵਿੱਚ ਪਖੰਡ ਚੱਲ ਰਿਹਾ ਹੈ, ਪਰ ਅਸੀਂ ਉਹਨੂੰ ਸ਼ਰਧਾ ਦਾ ਨਾਂ ਦੇ ਕੇ ਮੱਥੇ ਟੇਕ ਰਹੇ ਹਾਂ, ਮੰਨ ਰਹੇ ਹਾਂ, ਜਦਕਿ ਸਾਨੂੰ ਚਾਹੀਦਾ ਇਹ ਹੈ ਅਸਲ ਸੱਚਾਈ ਦੇ ਨਾਲ ਜੁੜ ਕੇ। ਗੁਰੂ ਨਾਨਕ ਦੇਵ ਜੀ ਨੇ ਜੋ ਗੱਲ ਕਹੀ ਸੀ ਨਾ ਕਿ ਝੂਠ ਨਾ ਬੋਲ ਪਾਂਡੇ ਸੱਚ ਕਹੀਏ, ਹਉਮੈ ਮਾਰ ਸ਼ਬਦ ਕਰ ਲਈਏ। ਹਉਮੈ ਸਾਡੀ ਜਾ ਨਹੀਂ ਰਹੀ। ਪੁਜਾਰੀ ਉਸ ਸਮੇਂ ਜੇ ਬੋਤੀ ਵਾਲਾ ਸੀ ਤਾਂ ਅੱਜ ਪੁਜਾਰੀ ਪੱਗਾਂ ਵਾਲੇ ਨੇ। ਉਹ ਵੀ ਸਾਨੂੰ ਰੱਬ ਔਰ ਧਰਮ ਦੇ ਨਾਂ ਤੇ, ਗੁਰੂ ਸਾਹਿਬਾਂ ਦੇ ਨਾਂ ਤੇ ਝੂਠ ਹੀ ਦੱਸ ਰਹੇ ਨੇ।